ਆ ਥੱਲੇ ਨੂੰ ਜ਼ਿਆਦਾ ਝੁਕੀ ਹੋਈ ਆ ਦੁਪਹਿਰ ਖੜੀ। ਜਦੋਂ ਉਧਰੋਂ ਆਪਾਂ ਥੱਲੇ ਲਿਆਉਂਦੇ ਆ।
ਆਲੂ ਤਕਰੀਬਨ ਤਿਆਰ ਆ, ਠੀਕ ਆ। ਉਹ ਅੱਗੇ ਲੱਗੀ ਜ਼ੁਕੀਨੀ, ਜ਼ੁਕੀਨੀ ਉਹ ਤਾਂ ਹੈਗੀ ਇਟਾਲੀਅਨ। ਇੱਧਰ ਆ ਜਾਂਦੇ ਆ, ਇੱਧਰ ਆ ਜਾਓ। ਸ਼ੁਰੂਆਤ ਤੇ ਲਾਏ ਆਪਾਂ ਫੁੱਲਾਂ ਦੇ ਬੂਟੇ, ਗੇਂਦਾ ਲੱਗਾ ਤੇ ਜਿਵੇਂ ਮੈਂ ਤੁਹਾਨੂੰ ਵਿਖਾਇਆ ਸੀਗਾ ਆਹ ਗੇਂਦੇ ਦਾ ਬੂਟਾ। ਉਸ ਤੋਂ ਅੱਗੇ ਆ ਜਾਓ, ਆਹ ਮਿਰਚਾਂ ਨੂੰ ਫੁੱਲ ਝੜਨ ਲੱਗ ਪਏ, ਲੈਣ ਲੱਗ ਪਏ, ਮਿਰਚਾਂ ਲੱਗਣ ਲੱਗ ਗਈਆਂ ਛੋਟੀਆਂ ਛੋਟੀਆਂ। ਤੇ ਇੱਧਰ ਆਪਣੇ ਗੰਢੇ ਵੀ ਤਿਆਰ ਆ, ਵੇਖ ਰਹੇ ਆ ਤੁਸੀਂ ਗੰਢਿਆਂ ਦੀ ਪਨੀਰੀ ਲਾਏ ਵੱਟਾਂ ਉੱਤੇ ਮੂੰਗਰੇ। ਤੇ ਮਿਰਚਾਂ ਨੂੰ ਫੁੱਲ ਜਿਹੜੇ ਚੱਲ ਪਏ ਆ, ਠੀਕ ਆ। ਮਿਰਚਾਂ ਰੈਡੀ ਆ, ਗੰਢੇ ਰੈਡੀ ਆ ਚਟਨੀ ਵਾਸਤੇ, ਚਟਨੀ ਵਾਸਤੇ ਗੰਢੇ ਆ ਜਿਹੜੇ ਰੈਡੀ ਹੋ ਚੁੱਕੇ ਆ। ਆ ਵੇਖ ਰਹੇ ਆ। ਮੈਂ ਤੁਹਾਨੂੰ ਦੱਸਿਆ ਸੀ ਇੱਕ ਵਿੱਚ ਮਿਰਚ ਦਾ ਬੂਟਾ ਤੇ ਇੱਕ ਵਿੱਚ ਪਿਆਜ਼। ਹੁਣ ਪਿਆਜ਼ ਰੈਡੀ ਆ, ਇਹ ਆਪਾਂ ਪੱਟ ਲੈਣੇ ਆ, ਰਹਿ ਜਾਣਗੀਆਂ ਮਿਰਚਾਂ, ਠੀਕ ਆ। ਮਿਰਚਾਂ ਤੋਂ ਬਾਅਦ ਇੱਧਰ ਵੀ ਗੰਢੇ, ਲਓ ਜੀ ਚੱਪਣ ਟਿੰਡੇ, ਚੱਪਣ ਟਿੰਡੇ ਰੈਡੀ ਆ। ਇਹ ਵੇਖ ਲਓ ਲੱਗਿਆ ਆ, ਠੀਕ ਆ। ਤਕਰੀਬਨ ਸਾਰੀਆਂ ਬੱਲਾਂ ਨੂੰ ਚੱਪਣ ਟਿੰਡੇ ਲੱਗੇ ਹੋਏ ਆ, ਵੇਖ ਰਹੇ ਆ। ਆਹ ਠੀਕ ਆ। ਇਹ ਬਸ ਇੱਕ ਅੱਧੇ ਦਿਨ ਚ ਇਹਨਾਂ ਦਾ ਪੂਰ ਆਪਾਂ ਜਿਹੜਾ ਲਾਹ ਲੈਣਾ ਚੱਪਣ ਟਿੰਡਿਆਂ ਦਾ। ਉਧਰ ਆਹ ਥੋੜ੍ਹਾ ਜਿਹਾ ਗੁੱਡਣ ਵਾਲਾ ਪਿਆ ਏਰੀਆ। ਸ਼ਿਮਲਾ ਮਿਰਚ ਲੱਗ ਰਹੀ ਆ ਹੌਲੀ ਹੌਲੀ, ਆਹ ਵੇਖ। ਸ਼ਿਮਲਾ ਮਿਰਚ ਤੋਂ ਬਾਅਦ ਤੇ ਬਟੇਊ, ਬੈਂਗਣੀ, ਬੈਂਗਣੀ ਨੂੰ ਫੁੱਲ ਆ ਜਿਹੜੇ ਤਾਂ ਲੱਗ ਰਹੇ ਆ, ਬੈਂਗਣੀ ਨੂੰ ਫੁੱਲ ਲੱਗ ਰਹੇ ਆ। ਆਹ ਥੋੜ੍ਹਾ ਜਿਹਾ ਏਰੀਆ ਹਜੇ ਗੁੱਡਣ ਵਾਲਾ ਪਿਆ, ਤੁਹਾਨੂੰ ਪਤਾ ਵੀ ਵਿੱਚ ਬੰਦਾ ਚਾਹੀਦਾ ਹੁੰਦਾ ਸਬਜ਼ੀ ਦੇ। ਉੱਧਰੋਂ ਰੈਡੀ ਆ ਸਾਰੀ ਸਬਜ਼ੀ। ਭਿੰਡੀਆਂ ਹਜੇ ਛੋਟੇ ਆ ਬੂਟੇ, ਭਿੰਡੀਆਂ ਦੇ ਵੇਖ ਲਿਆ, ਆਹ ਭਿੰਡੀਆਂ ਦੇ ਬੂਟੇ ਹਜੇ ਛੋਟੇ ਆ। ਉਸ ਤੋਂ ਬਾਅਦ ਖੀਰਾ, ਖੀਰੇ ਨੂੰ ਵੀ ਫੁੱਲ ਲੱਗਣ ਲੱਗ ਗਏ ਆ। ਆਹ ਖੀਰੇ ਦੀਆਂ ਵੱਲਾਂ। ਖੀਰੇ ਤੋਂ ਬਾਅਦ ਆ ਗਈਆਂ ਤਰਾਂ, ਆਹ ਤਰ੍ਹਾਂ ਤਰ੍ਹਾਂ ਦੀਆਂ ਵੱਲਾਂ ਆ ਗਈਆਂ ਇੱਧਰ ਲਾਈਨ 'ਚ। ਇੱਧਰ ਆ ਗਈ ਤੋਰੀ। ਤੋਰੀ ਹਜੇ ਟਾਈਮ ਲਊਗੀ, ਤੋਰੀ ਕੱਦੂ ਨੇ ਹਜੇ ਟਾਈਮ ਲੈ ਜਾਣਾ, ਠੀਕ ਆ। ਤੇ ਤੋਰੀ, ਕੱਦੂ, ਪੇਠਾ ਇਹ ਹਜੇ ਟਾਈਮ ਲਊਗਾ। ਇੱਧਰ ਵੀ ਆਲੂਆਂ ਦੇ ਵਿੱਚ ਇੱਕ ਟਿੰਡਿਆਂ, ਚੱਪਣ ਟਿੰਡਿਆਂ ਦੀ ਵੱਲ ਹੋਰ ਉੱਗਰੀ ਆ, ਵੇਖ ਲਓ, ਇਹਨੂੰ ਵੀ ਲੱਗੇ ਹੋਏ ਆ ਫੁੱਲ। ਤੇ ਵੇਖ ਲਓ, ਰੈਡੀ ਆ ਸਾਰੀ ਸਬਜ਼ੀ ਤਕਰੀਬਨ। ਗੁੱਡ ਰਿਆਂ ਵਿੱਚ ਬੈਠਾ, ਟਾਈਮ ਚੋਂ ਟਾਈਮ ਕੱਢ ਕੇ ਇਹਦੀ ਗੁਡਾਈ ਚੱਲ ਰਹੀ ਆ।